ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਖੁਰਾਣਾ, ਸ਼੍ਰੀ ਜੋਤੀਸਰ ਸਾਹਿਬ ਗੁਰਦੁਆਰੇ ਤੇ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਬਾਬਾ ਜੀ ਦੇ। ਸ਼੍ਰੀ ਹਰਗੋਬਿੰਦ ਸਿੰਘ ਜੀ ਜੋਤੀਸਰ ਮੀਰੀ ਪੀਰੀ ਵਿਦਿਆਲਿਆ, ਜਿੱਥੇ ਬੱਚੇ ਬਹੁਤ ਵਧੀਆ ਪੜ੍ਹਦੇ ਹਨ। ਇਹ ਗੁਰੂ ਘਰ ਐਂਟਰ ਹੋਣ ਤੋਂ ਪਹਿਲਾਂ ਆਉਂਦਾ ਹੈ। ਹਾਂਜੀ, ਆਪਣੇ ਪੰਜਾਬ ਦਾ ਸੱਭਿਆਚਾਰ ਜੋ ਕਿ ਇੱਥੇ ਸਾਂਭਿਆ ਹੋਇਆ, ਬਹੁਤ ਵਧੀਆ ਲੱਗਿਆ ਸਾਨੂੰ ਵੇਖ ਕੇ। ਹਾਂਜੀ, ਹੁਣ ਆਪਾਂ ਐਂਟਰ ਹੋ ਚੁੱਕੇ ਹਾਂ ਗੁਰੂ ਘਰ ਵਿੱਚ ਤੇ ਇੱਧਰ ਪਾਰਕਿੰਗ ਲਈ ਥਾਂ ਬਣਾਈ ਹੋਈ ਹੈ, ਜੋ ਕਿ ਬਹੁਤ ਵਧੀਆ ਹੈ ਤੇ ਦਿੱਕਤ ਨਹੀਂ ਆਉਂਦੀ ਆਉਣ ਵਾਲੀਆਂ ਸੰਗਤਾਂ ਨੂੰ। ਤੇ ਆਪਣਾ ਇੱਥੋਂ ਅਸੀਂ ਜਾ ਰਹੇ ਸੀ ਕਿਉਂਕਿ ਅੱਜ ਦਸਵੀਂ ਦਾ ਦਿਨ ਸੀਗਾ, ਇਸ ਲਈ ਅਸੀਂ ਅੱਜ ਪਿੰਡ ਖੁਰਾਣਾ ਗੁਰਦੁਆਰਾ ਜੋਤੀਸਰ ਸਾਹਿਬ ਆਏ ਸੀਗੇ ਤੇ ਤੁਸੀਂ ਵੇਖ ਰਹੇ ਹੋ ਪਾਰਕਿੰਗ ਵਾਸਤੇ ਤੇ ਬਹੁਤ ਵਧੀਆ। ਅੱਜ ਸੰਗਤ ਵਾਹਵਾ ਆਈ ਹੋਈ ਸੀ ਤੇ ਬਾਕੀ ਤੁਹਾਨੂੰ ਅੱਜ ਦਰਸ਼ਨ ਕਰਵਾਉਣੇ ਆ ਸ਼੍ਰੀ ਜੋਤੀਸਰ ਸਾਹਿਬ ਤੇ ਜਾ ਰਹੇ ਸੀ। ਹਾਂਜੀ, ਤੇ ਇੱਧਰ ਵੀ ਪਾਰਕਿੰਗ ਬਣੀ ਹੋਈ ਹੈ ਤੇ ਆਪਣਾ ਅਸੀਂ ਇੱਧਰ ਪਹੁੰਚੇ ਸੀਗੇ ਲੰਗਰ ਹਾਲ ਤੇ ਲੰਗਰ ਹਾਲ ਬਹੁਤ ਵੱਡਾ ਹੈ ਤੇ ਆਪਣਾ ਤੁਸੀਂ ਦੇਖ ਹੀ ਸਕਦੇ ਹੋ ਕਿ ਹਾਂਜੀ, ਇੱਥੇ ਵੀ ਆਪਣਾ ਪਾਰਕਿੰਗ ਲਈ ਜਗ੍ਹਾ ਬਣੀ ਹੋਈ ਹੈ ਤੇ ਸੰਗਤ ਆ ਰਹੀ ਸੀ ਇੱਧਰ। ਤੇ ਆਪਣਾ ਇਸ ਸਾਈਡ ਲੰਗਰ ਹਾਲ ਹੈ ਜੀ, ਜੋ ਕਿ ਬਹੁਤ ਖੁੱਲ੍ਹਾ ਅਤੇ ਵਧੀਆ ਬਣਿਆ ਹੋਇਆ ਹੈ। ਹਾਂਜੀ, ਇਹ ਬੈਠਣ ਵਾਸਤੇ ਪਾਰਕ ਬਣਾਇਆ ਗਿਆ ਹੈ।